ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਇੱਕ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ ਕਿ ਕੱਲ ਰਾਤ, ਬੀਤੀ ਰਾਤ ਸੰਘਣੀ ਧੁੰਦ ਕਰਕੇ ਰਾਹੋਂ ਨਜ਼ਦੀਕ ਇੱਕ ਹਾਦਸਾ ਹੁੰਦਾ ਹੈ। ਰਾਹੋਂ ਵਿਖੇ ਜਿਹੜੀ ਫੈਕਟਰੀ ਹੈ, ਸਲੂਜਾ ਫੈਕਟਰੀ, ਉਸ ਦੇ ਨਜ਼ਦੀਕ ਹਾਦਸਾ ਹੁੰਦਾ ਹੈ। ਦੱਸ ਦਈਏ ਕਿ ਰਾਹੋਂ ਦੇ ਤਿੰਨ ਨੌਜਵਾਨ Swift ਗੱਡੀ ਵਿੱਚ ਬੈਠ ਕੇ ਮਾਛੀਵਾੜਾ ਵਾਲੀ ਸਾਈਡ ਤੋਂ ਰਾਹੋਂ ਵੱਲ ਆ ਰਹੇ ਸੀਗੇ। ਗੱਡੀ ਦਾ ਨੰਬਰ ਹੈ PB 32 R 7860 ਤੇ ਇਹ ਗੱਡੀ ਜਿਹੜੀ ਹੈ, ਸੰਘਣੀ ਧੁੰਦ ਕਰਕੇ ਹਾਦਸਾ ਹੋ ਜਾਂਦਾ ਹੈ। ਟਿੱਪਰ ਦੇ ਨਾਲ ਗੱਡੀ ਦੀ ਟੱਕਰ ਹੁੰਦੀ ਹੈ ਔਰ ਗੱਡੀ ਦੀਆਂ ਤਸਵੀਰਾਂ ਤੁਸੀਂ ਦੇਖੋਗੇ ਕਿ ਗੱਡੀ ਜਿਹੜੀ ਹੈ ਉਹ ਪੂਰੀ ਤਰ੍ਹਾਂ ਨਸ਼ਟ ਹੋ ਗਈ ਹੈ। ਗੱਡੀ ਅੱਗਿਓਂ ਪਿਚਕ ਗਈ ਹੈ ਔਰ ਡਰਾਈਵਰ ਵਾਲੀ ਸਾਈਡ ਜਿਹੜੀ ਹੈ ਉਹ ਜ਼ਿਆਦਾ ਬੈਂਡ ਹੋਈ ਹੋਈ ਨਜ਼ਰ ਆਉਂਦੀ ਹੈ। ਤੇ ਜਿਹੜੀ ਸਭ ਤੋਂ ਮਾੜੀ ਗੱਲ, ਦਿਲ ਨੂੰ ਚੀਰਨ ਵਾਲੀ ਗੱਲ ਇਹ ਹੈ ਕਿ ਇਸ ਹਾਦਸੇ ਵਿੱਚ ਇੱਕ ਨੌਜਵਾਨ ਜਿਸ ਦਾ ਨਾਮ ਅਸ਼ਵਨੀ ਠੇਕੇਦਾਰ, ਜੋ ਕਿ ਦੀਵਾਨਾ ਮਹੱਲੇ ਰਾਹੋਂ ਦਾ ਰਹਿਣ ਵਾਲਾ ਸੀ, ਉਸ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਇਹ ਜਿਹੜੀ ਖਬਰ ਸਾਡੇ ਤੱਕ ਪਹੁੰਚੀ ਹੈ, ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਇਸ ਗੱਡੀ ਵਿੱਚ ਤਿੰਨ ਨੌਜਵਾਨ ਸਵਾਰ ਸੀ, ਉਹਨਾਂ ਨੂੰ ਪਹਿਲਾਂ ਰਾਹੋਂ ਦੇ ਇੱਕ ਨਿੱਜੀ ਹਸਪਤਾਲ ਵਿੱਚ ਲਿਜਾਇਆ ਜਾਂਦਾ ਹੈ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਅਸ਼ਵਨੀ ਠੇਕੇਦਾਰ, ਉਸ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਤੇ ਹੁਣ ਜਿਹੜੇ ਦੋ ਨੌਜਵਾਨ ਹੈ ਜਿਹੜੇ ਗੰਭੀਰ ਰੂਪ ਵਿੱਚ ਫੱਟੜ ਹੋ ਗਏ ਨੇ, ਉਹਨਾਂ ਵਿੱਚੋਂ ਇੱਕ ਨੂੰ ਨਵੇਂ ਸ਼ਹਿਰ ਦੇ ਨਿੱਜੀ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ ਕਿ ਦੂਜਾ ਸਿਵਲ ਹਸਪੀਟਲ ਵਿੱਚ ਭਰਤੀ ਕਰਵਾਇਆ ਗਿਆ। ਤਾਂ ਇਹ ਬਹੁਤ ਹੀ ਮੰਦਭਾਗੀ ਖਬਰ ਹੈ। ਧੁੰਦ ਕਰਕੇ ਆਏ ਦਿਨ ਹਾਦਸੇ ਹੋ ਰਹੇ ਆ ਤੇ ਬੀਤੀ ਰਾਤ ਸੰਘਣੀ ਧੁੰਦ ਕਰਕੇ ਰਾਹੋਂ ਦੇ ਤਿੰਨ ਨੌਜਵਾਨ ਜਿਹੜੇ ਮਾਛੀਵਾੜਾ ਵਾਲੀ ਸਾਈਡ ਤੋਂ ਆ ਰਹੇ ਸੀਗੇ ਤੇ ਸਲੂਜਾ ਫੈਕਟਰੀ ਦੇ ਨਜ਼ਦੀਕ ਟਿੱਪਰ ਤੇ ਕਾਰ ਦੀ ਆਹਮੋ ਸਾਹਮਣੇ ਦੱਸਿਆ ਜਾ ਰਿਹਾ ਕਿ ਟੱਕਰ ਹੋ ਜਾਂਦੀ, ਜਿਸ ਤੋਂ ਬਾਅਦ ਇਹ ਭਿਆਨਕ ਹਾਦਸਾ ਜਿਹੜਾ ਹੁੰਦਾ, ਜਿਸ ਵਿੱਚ ਅਸ਼ਵਨੀ ਠੇਕੇਦਾਰ ਦੀ, ਜੋ ਕਿ ਦੀਵਾਨਾ ਮਹੱਲੇ ਦਾ ਰਹਿਣ ਵਾਲਾ ਸੀ, ਉਸ ਦੀ ਮੌਤ ਹੋ ਜਾਂਦੀ ਹੈ। ਬਹੁਤ ਹੀ ਅਫਸੋਸ ਹੈ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਨਾਲ ਦੀ ਨਾਲ ਦਿਖਾ ਰਹੇ ਹਾਂ।